ਲਓ ਜੀ, ਉਹ ਬੰਦ ਈ ਆ ਸਾਰਾ ਤਕਰੀਬਨ ਤਕਰੀਬਨ। ਜਿਨ੍ਹਾਂ ਦੇ ਉੱਚੇ ਘਰ ਆ, ਉਹਨਾਂ ਦੇ ਇੱਕ ਇੱਕ ਲਾਈਟ ਜਗ ਰਹੀ ਆ। ਪਰ ਤੇ ਇੱਧਰ ਆਹ ਗੁਰਦੁਆਰਾ ਸਾਹਿਬ ਨਿਸ਼ਾਨ ਸਾਹਿਬ ਵੀ ਬੰਦ। ਤੇ ਬਾਜ਼ਾਰ ਦੇ ਵਿੱਚ ਥੱਲੇ ਥੱਲੇ ਜਗਦੀਆਂ ਲਾਈਟਾਂ ਮਾੜੀ ਮੋਟੀ ਜਿਹੀ। ਤੇ ਆਪਾਂ ਵੀ ਬੰਦ ਕਰਤਾ, ਸਾਡੀ ਤਾਂ ਉੱਦਾਂ ਵੀ ਲਾਈਟ ਬੰਦ ਹੋ ਗਈ ਹੁਣ।
Palm trees swaying with the ocean as my guide.
ਜਿਨ ਪਾਈ ਕਰ ਕਰ ਲੇਖਾ, ਕੀਤਾ ਆਪਣਾ ਜੋ ਤਿਸੀ ਵਡਿਆਈ। ਜੋ ਤਿਸ ਭਾਵੈ ਸੋ ਕਰਸੀ, ਹੁਕਮ ਨ ਕਰਨਾ ਜਾਈ। ਸੋ ਪਾਤਸਾਹੁ ਸਾਹਾ ਪਾਤਸਾਹੀ ਨਾਨਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਸਭ ਠੀਕ ਠਾਕ ਹੋ? ਅੱਛਾ ਜੀ, ਸ਼ਾਮਾਂ ਪੈ ਗਈਆਂ, ਅੱਜ 7 ਤਰੀਕ ਆ। 7 ਤਰੀਕ ਦੀ ਅੱਜ ਲਾਈਟ ਦਾ ਸਾਇਰਨ ਵੱਜਣਾ ਹੁਣ 8 ਵਜੇ ਤੋਂ 9 ਵਜੇ ਜਲੰਧਰ ਏਰੀਏ ਦੇ ਵਿੱਚ, ਜਲੰਧਰ ਡਿਸਟ੍ਰਿਕਟ ਦੇ ਵਿੱਚ ਬਹੁਤ ਖਬਰਾਂ ਆ ਰਹੀਆਂ। ਤੇ ਦੇਖਦੇ ਆਂ ਵੀ ਲਾਈਟਾਂ ਕਿਵੇਂ ਬੰਦ ਹੁੰਦੀਆਂ, ਸਾਰਾ ਵਿਖਾਵਾਂਗੇ ਆਪਾਂ ਕਿ ਲਾਈਟ ਕਿਵੇਂ ਬੰਦ ਹੁੰਦੀ ਆ, ਕਿੰਨੀ ਲਾਈਟ ਕਹਿੰਦੇ ਕੋਈ ਵੀ ਨਹੀਂ ਜਗਾਉਣੀ ਤੇ ਕੋਈ ਬਾਹਰਲੀ ਲਾਈਟ ਨਹੀਂ ਜਗਾਉਣੀ, ਅੰਦਰ ਦੀ ਲਾਈਟ ਜਗਾਵਾਂਗੇ। ਅੰਦਰ ਦੀਆਂ ਵੀ ਕਹਿੰਦੇ ਵੀ ਆਪਣਾ ਟਿਕਾਣਾ ਨਹੀਂ ਦੱਸਣਾ, ਬਸ ਇਹ ਬਸ ਥੋੜ੍ਹਾ ਜਿਹਾ ਕਹਿੰਦੇ ਕਿ ਆਪਾਂ, ਮਤਲਬ ਕਿ ਆਪਾਂ ਦੱਸਣਾ ਈ ਆ ਇਹ ਆਪਾਂ ਕਿ ਆਪਣੇ ਆਪ ਦਾ ਬਚਾਅ ਕਿਵੇਂ ਕਰਨਾ, ਕਿ ਕਿਸੇ ਨੂੰ ਇਹ ਨਾ ਲੱਗੇ ਕਿ ਕੋਈ ਇੱਥੇ ਵੱਸਦਾ ਜਾਂ ਮਤਲਬ ਕਿ ਨਹੀਂ ਵੱਸਦਾ, ਕਿ ਵਸੋਂ ਵਾਲੀ ਜਗ੍ਹਾ ਆ ਕਿ ਨਹੀਂ, ਬਸ ਇਹ ਦੱਸਣਾ ਆ। ਤੇ ਬਾਕੀ ਦੇਖੋ, ਬਾਕੀ ਸਾਰੇ ਲਾਈਟਾਂ ਜਗ ਰਹੀਆਂ ਅਜੇ। ਅਜੇ ਦੇਖੋ ਬਾਜ਼ਾਰ ਸਾਰਾ ਦੇਖੋ, ਅਜੇ ਥੋੜ੍ਹਾ ਥੋੜ੍ਹਾ, ਅਜੇ 7 ਵਜੇ, 7:15, 7:30 ਹੋਏ ਨੇ ਤੇ ਸਾਰੇ ਅਜੇ ਫਿਰ ਦੇਖੋ ਲਾਈਟਾਂ ਅਜੇ ਚੱਲ ਰਹੀਆਂ, ਨਿਸ਼ਾਨ ਸਾਹਿਬ ਦੀ ਲਾਈਟ ਵੀ ਚੱਲ ਰਹੀ। ਅਜੇ ਨਿਤਨੇਮ ਚੱਲ ਰਿਹਾ ਤੇ ਬਾਕੀ ਦੇਖਦੇ ਆਂ ਕਿਵੇਂ ਕੀ ਹਿਸਾਬ ਕਿਤਾਬ ਬਣਦਾ ਆ। ਤੇ ਤੁਸੀਂ, ਆਪਾਂ ਸਾਰੇ ਦੇਖਾਂਗੇ ਸਾਰੇ ਜਾਣੇ, ਕਿਉਂਕਿ ਇਹ ਸਰਕਾਰ ਵੱਲੋਂ ਹਦਾਇਤ ਆ ਕਿ ਸਾਰਿਆਂ ਨੂੰ ਮਤਲਬ ਆਪਣੇ ਆਪ ਦਾ ਬਚਾਅ ਕਰਨਾ ਵਾ। ਤੇ ਚਲੋ, 8 ਵਜੇ ਤੋਂ 9 ਵਜੇ ਤੱਕ ਲਾਈਟ ਵੀ ਸ਼ਾਇਦ ਬੰਦ ਹੋ ਜਾਵੇ, ਲਾਈਟ ਵੀ ਬੰਦ ਹੋਵੇਗੀ ਸ਼ਾਇਦ। ਦੇਖੋ। ਲਓ ਜੀ, ਉਹ ਉੱਧਰ ਜਨਰੇਟਰ ਚੱਲ ਰਿਹਾ ਵਾ ਤੇ ਇੱਧਰ ਲਾਈਟ ਬੰਦ ਹੋ ਗਈ ਐ ਸਾਰੇ, ਦੇਖ ਲਓ ਤੁਸੀਂ। ਅੱਗੇ ਜਗਦੀ ਸੀ, ਹੁਣ ਲਾਈਟ ਬੰਦ ਹੋ ਗਈ ਐ ਤੇ ਸਾਰੀ ਲਾਈਟ ਬੰਦ ਹੋ ਗਈ ਹੁਣ। ਮੇਰੇ ਖਿਆਲ ਹੁਣ ਸਾਇਰਨ ਵੱਜੂਗਾ, ਮੇਰੇ ਖਿਆਲ ਦੇ ਨਾਲ ਸਾਇਰਨ ਹੁਣ ਵੱਜੂਗਾ ਤੇ ਵੇਖਦੇ ਆਂ ਕੀ ਰਿਐਕਸ਼ਨ ਐ ਸਾਰਿਆਂ ਦਾ। ਤੇ ਇਨਵਰਟਰ ਦੀਆਂ ਲਾਈਟਾਂ ਵੀ ਨਹੀਂ ਜਗਾਉਣੀਆਂ ਤੇ ਆਪਾਂ ਤੇ ਜਗਾਈ ਨਹੀਂ ਲਾਈਟ, ਇਨਵਰਟਰ ਦੀ ਨਹੀਂ ਜਗਾਈ। ਉਹ ਥੋੜ੍ਹੀ ਥੋੜ੍ਹੀ ਜਗ ਰਹੀ ਏਦਾਂ, ਮਾੜੀ ਮਾੜੀ ਜਿਹੀ, ਥੋੜ੍ਹੀ ਥੋੜ੍ਹੀ ਜਿਹੀ। ਉਹ ਆ ਰਹੀ ਇਨਵਰਟਰ ਦੀ ਆ ਰਹੀ ਵਿੱਚ ਪੈਕ।
ਤੇ ਬਾਕੀ ਸਾਰੇ ਬੰਦ ਆ ਵੇਖੋ। ਤੇ ਅਜੇ ਬਾਜ਼ਾਰ ਸਾਰਾ ਬੰਦ ਨਹੀਂ ਹੋਇਆ। ਉਹ 8 ਵਜੇ ਦਾ ਹੈਗਾ ਸਮਾਂ, 8 ਵਜੇ ਦਾ ਟਾਈਮ ਆ। ਤੇ 8 ਵਜੇ ਦਾ ਟਾਈਮ ਆ ਤੇ ਵੇਖਦੇ ਆ ਕੀ ਹਿਸਾਬ ਕਿਤਾਬ ਬਣਦਾ ਵਾ ਸਾਰੇ। 6:30 ਕਹਿੰਦੀ ਲਾਈਟ ਬੰਦ ਕਰਤੀ। 7:30 ਹੋ ਗਏ ਜੀ, 7:30, 7:30, 7:45 ਹੋ ਚੱਲੇ ਆ। ਤੇ ਦੇਖੋ ਲਾਈਟ ਹੁਣੇ ਬੰਦ ਹੋ ਗਈ ਆ, ਤੇ ਹੁਣ ਵੇਖੋ ਵੀ ਕੀ ਸਾਇਰਨ ਵੱਜਦਾ ਵਾ ਜੀ। ਤੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਹੁਣ ਨਾ ਮਤਲਬ ਕਿ ਦੱਸਣਾ ਵਾ। ਤੇ ਹੁਣ ਮੇਰੇ ਖਿਆਲ ਨੈੱਟ ਵੀ ਬੰਦ ਕਰ ਦਿੱਤੇ, ਸਾਰੇ ਨੈੱਟ ਬੰਦ ਕਰ ਦਿੱਤੇ। ਨੈੱਟ ਚੱਲ ਰਿਹਾ ਆਪਣਾ? ਵਾਈਫਾਈ ਚੱਲ ਰਿਹਾ? ਵਾਈਫਾਈ ਚੱਲ ਰਿਹਾ। ਨੈੱਟ ਦਾ ਪਤਾ ਨਹੀਂ, ਨੈੱਟ ਬੰਦ ਕੀਤੇ, ਕਿਉਂਕਿ ਹੁਣੇ ਸ਼ਾਹਕੋਟ ਗਏ ਸੀ, ਉੱਥੋਂ ਪਤਾ ਲੱਗਾ ਕਿ ਕਹਿੰਦੇ ਵੀ ਨੈੱਟ ਵੀ ਬੰਦ ਕਰ ਦੇਣੇ ਸਾਰੇ ਮੇਰੇ ਖਿਆਲ ਦੇ ਨਾਲ, ਪਰ ਨਹੀਂ, ਤੇ ਨੈੱਟ ਨਹੀਂ ਬੰਦ ਕਰਨਾ ਸ਼ਾਇਦ। ਨੈੱਟ ਵਾਈਫਾਈ ਚੱਲ ਰਿਹਾ ਨਾ, ਹੈ ਨਾ? ਵਾਈਫਾਈ ਚੱਲ ਰਿਹਾ ਨਾ? ਵਾਈਫਾਈ ਚੱਲ ਰਿਹਾ ਨਾ, ਹੈ ਨਾ? ਚੱਲ ਰਿਹਾ ਨਾ ਵਾਈਫਾਈ? ਹੈਂ? ਚੱਲ ਰਿਹਾ ਨਾ? ਤੂੰ ਕੋਈ ਨਾ ਕੋਈ ਖਾਈ ਜਾਇਆ ਕਰ, ਠੀਕ ਹੈ। ਉਹ ਜੀ, ਉਹ ਬੰਦ ਹੀ ਆ ਸਾਰਾ ਤਕਰੀਬਨ ਤਕਰੀਬਨ। ਜਿਨ੍ਹਾਂ ਦੇ ਉੱਚੇ ਘਰ ਆ, ਉਹਨਾਂ ਦੇ ਇੱਕ ਇੱਕ ਲਾਈਟ ਜਗਦੀ ਆ। ਪਰ ਤੇ ਇੱਧਰ ਆਹ ਗੁਰਦੁਆਰਾ ਸਾਹਿਬ ਨਿਸ਼ਾਨ ਸਾਹਿਬ ਵੀ ਬੰਦ। ਤੇ ਬਾਜ਼ਾਰ ਦੇ ਵਿੱਚ ਥੱਲੇ ਥੱਲੇ ਜਗਦੀਆਂ ਲਾਈਟਾਂ ਮਾੜੀ ਮੋਟੀ ਜਿਹੀ। ਤੇ ਆਪਾਂ ਵੀ ਬੰਦ ਕਰਤਾ। ਸਾਡੀ ਤਾਂ ਉੱਦਾਂ ਵੀ ਲਾਈਟ ਬੰਦ ਹੋ ਗਈ ਹੁਣ। ਹੁਣੇ ਸਾਡੀ ਲਾਈਟ ਪਹਿਲਾਂ ਬੰਦ ਹੋ ਗਈ ਤੇ ਮੈਂ ਸਮਝੀ ਸ਼ਾਇਦ ਹੋ ਗਿਆ ਬਲੈਕ ਆਊਟ, ਪਰ ਸਾਡੀ ਉਹ ਬੰਦ ਬੱਤੀ ਹੋ ਗਈ, ਖਰਾਬ ਹੋ ਗਈ ਲਾਈਟ। ਹੁਣ ਠੀਕ ਕਰਕੇ ਹੁਣ ਥੋੜ੍ਹਾ ਜਿਹਾ ਲੱਗਾ ਬਣਾਉਣ। ਆਹ ਵੇਖੋ ਸਾਰੇ ਉਹ ਕਿਤੇ ਕਿਤੇ ਲਾਈਟ ਜਗਦੀ ਆ ਤੇ ਸਕੂਲ ਵੀ ਬੰਦ ਸਾਰਾ। ਤੇ ਉਹ ਬਾਜ਼ਾਰ ਦੇ ਵਿੱਚ ਜਗਦੀ ਇੱਕ। ਸਾਰੇ। ਹਾਂ, ਬਾਕੀ ਕੀਤਾ। ਤੇ ਉਹ ਲਾਈਟ ਸਰਕਾਰ ਵੱਲੋਂ ਨਹੀਂ ਲਾਈਟ ਬੰਦ ਹੋਈ ਉੱਦਾਂ, ਪਰ ਸਰਕਾਰ ਵੱਲੋਂ ਲਾਈਟ ਨਹੀਂ ਬੰਦ ਹੋਈ, ਪਰ ਉਹ ਕਹਿੰਦੇ ਆਪ ਹੀ ਬੰਦ ਕਰੋ ਲਾਈਟਾਂ, ਤੇ ਆਪ ਆਪਾਂ ਬੰਦ ਕਰ ਦਿੱਤੀਆਂ ਲਾਈਟਾਂ। ਤੇ ਚਲੋ, ਅੱਧਾ ਘੰਟਾ ਹੋ ਰਿਹਾ 9 ਵਜੇ ਤੱਕ। 9 ਵਜੇ ਤੱਕ ਫਿਰ ਆਪਾਂ ਜਗਾ ਦਾਂਗੇ ਫਿਰ ਲਾਈਟ। ਬਾਕੀ ਦੇਖਾਂਗੇ। ਤੇ ਚਲੋ ਠੀਕ ਹੈ ਜੀ, ਅਸੀਂ ਤੇ ਇਹੋ ਕਹਿੰਦੇ ਆ ਕਿ ਨਾ ਜੰਗ ਲੱਗੇ, ਪਰ ਥੋੜ੍ਹੇ ਜਿਹਾ ਆਸਾਰ ਤੇ ایداں ਦੇ ਬਣਦੇ ਆ ਕਿ ਜੰਗ ਦਾ, ਪਰ ਬਹੁਤ ਪ੍ਰਭਾਵ ਪੰਜਾਬ ਨੂੰ ਬਹੁਤ ਨੁਕਸਾਨ ਹੋਣਾ ਵਾ, ਭਾਵੇਂ ایدھر ਆ ਤੇ ਭਾਵੇਂ اودھر ਆ, ਨੁਕਸਾਨ ਤੇ دوویں ਪਾਸੇ ਹੋਣਾ, ਪਰ ਸਰਕਾਰਾਂ ਨੂੰ ਕੋਈ ਫਰਕ ਨਹੀਂ ਪینਦਾ ਸਰਕਾਰਾਂ ਨੂੰ। ਚਲੋ ਵਾਹਿਗੁਰੂ ਕਿਰਪਾ ਕਰੇ ਬਾਦਸ਼ਾਹ ਜੀ। ਓਕੇ ਜੀ, ہن ਪ੍ਰਸ਼ਾਦਾ ਪਾਣੀ ਛਕਣਾ ਵਾ ਤੇ ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਦੱਸਿਓ, ਸਬਸਕ੍ਰਾਈਬ ਕਰ ਦਿਓ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰੇ। ਵਾਹਿਗੁਰੂ ਕਿਰਪਾ ਕਰੇ, ਇੰਡੀਆ, ਭਾਰਤ, ਸੋਹਣਾ ਪੰਜਾਬ ਜੁਗਾਂ ਜੁਗਾਂ ਤੱਕ ਵਸਦਾ ਰਵੇ। ਮਹਾਰਾਜ ਕਿਰਪਾ ਕਰੇ, ਸਾਰਿਆਂ ਦਾ ਭਲਾ ਕਰੇ, ਸਭ ਦਾ ਭਲਾ ਕਰੇ। ਓਕੇ ਜੀ, ਸਤਿ ਸ਼੍ਰੀ ਅਕਾਲ।